ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਹਰੇ ਮਟਰਾਂ ਦੀ ਸਬਜ਼ੀ। ਹਰੇ ਮਟਰਾਂ ਦੀ ਸਬਜ਼ੀ ਗਾੜ੍ਹੀ ਕਿਸ ਤਰ੍ਹਾਂ ਬਣਦੀ ਆ, ਉਹ ਤੁਸੀਂ ਵੀਡੀਓ ਦੇ ਨਾਲ ਪੂਰੇ ਬਣੇ ਰਹੋ। ਬਹੁਤ ਹੀ ਆਪਾਂ ਸਵਾਦ ਸਬਜ਼ੀ ਬਣਾਵਾਂਗੇ। ਹਾਂਜੀ, ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਤੇ ਹੁਣ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਨੂੰ ਤੜਕਾ ਲਾਉਣ ਵਾਸਤੇ ਤੇ ਆਪਾਂ ਕਿਹੜਾ ਕਿਹੜਾ ਸਮਾਨ ਲਿਆ, ਉਹ ਆਪਾਂ ਇੱਕ ਵਾਰੀ ਦੇਖ ਲੈਂਦੇ ਹਾਂ। ਦੋ ਆਪਾਂ ਲਏ ਟਮਾਟਰ ਤੇ ਤਿੰਨ ਲਏ ਆਪਾਂ ਛੋਟੇ ਪਿਆਜ਼। ਜੇ ਆਪਣੇ ਕੋਲੇ ਵੱਡੇ ਪਿਆਜ਼ ਆ ਤਾਂ ਆਪਾਂ ਦੋ ਵੀ ਐਡ ਕਰ ਸਕਦੇ ਹਾਂ। ਤੇ ਆਪਣੇ ਕੋਲੇ ਹੈਗਾ ਥੋੜ੍ਹਾ ਜਿਹਾ ਅਦਰਕ, ਦੋ ਕੱਚੇ ਆਲੂ ਹੈਗੇ ਆ, ਤਿੰਨ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਆਪਣੇ ਕੋਲੇ ਹੈਗਾ ਲਸਣ। ਹੁਣ ਆਪਾਂ ਇੱਕ ਮਿਕਸੀ ਵਾਲਾ ਜੱਗ ਲੈ ਲਾਂਗੇ। ਬਹੁਤ ਹੀ ਆਪਾਂ ਸਿੰਪਲ ਤਰੀਕੇ ਨਾਲ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣੂਗੀ। ਹੁਣ ਆਪਾਂ ਜੱਗ ਦੇ ਵਿੱਚ ਟਮਾਟਰ ਪਾ ਦਾਂਗੇ। ਇਹਨਾਂ ਨੂੰ ਪਹਿਲਾਂ ਆਪਾਂ ਪਾਣੀ ਦੇ ਨਾਲ ਧੋ ਲਿਆ ਸੀਗਾ, ਧੋ ਕੇ ਉਸ ਤੋਂ ਬਾਅਦ ਹੀ ਆਪਾਂ ਇਹ ਜੱਗ ਦੇ ਵਿੱਚ ਹੁਣ ਕੱਟ ਕੇ ਪਾਉਣ ਲੱਗੇ ਹਾਂ। ਤੇ ਹੁਣ ਆਪਾਂ ਪਾ ਦਾਂਗੇ ਪਿਆਜ਼। ਰਿਕਵੈਸਟ ਆ, ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਟਮਾਟਰ ਵੀ ਆਪਾਂ ਚੀਰ ਕੇ ਪਾਤੇ ਆ, ਹੁਣ ਆਪਾਂ ਆਲੂ ਵੀ ਪਾ ਦਾਂਗੇ ਚੀਰ ਕੇ। ਤੇ ਤਿੰਨ ਆਪਾਂ ਪਾ ਦਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਮੈਂ ਤਿੰਨ ਤਾਂ ਪਾਉਣ ਲੱਗੀ ਹਾਂ ਕਿਉਂਕਿ ਆਪਾਂ ਲਾਲ ਮਿਰਚਾਂ ਘੱਟ ਐਡ ਕਰਾਂਗੇ। ਹੁਣ ਆਪਾਂ ਪਾ ਦਾਂਗੇ ਅਦਰਕ ਆ ਲਸਣ ਤੇ ਥੋੜ੍ਹੇ ਜਿਹੇ ਹੈਗੇ ਆਪਣੇ ਕੋਲੇ ਹਰੇ ਮਟਰ, ਇਹਨਾਂ ਨੂੰ ਵੀ ਐਡ ਕਰ ਦਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ। ਹੁਣ ਇਹਨਾਂ ਨੂੰ ਆਪਾਂ ਵਧੀਆ ਜਿਹਾ ਪੀਸ ਲਾਂਗੇ। ਹਾਂਜੀ, ਆਪਾਂ ਸਾਰੇ ਸਮਾਨ ਨੂੰ ਨਾ ਤੇ ਵਧੀਆ ਜਿਹਾ ਪੀਸ ਲਿਆ ਗਾ, ਬਹੁਤ ਵਧੀਆ ਪੇਸਟ ਬਣ ਕੇ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਬਣਾਵਾਂਗੇ ਸਬਜ਼ੀ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਤੇ ਗੈਸ ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਹੁਣ ਪਾ ਦਾਂਗੇ ਆਪਾਂ ਸਰ੍ਹੋਂ ਦਾ ਤੇਲ। ਅੱਧੀ ਕੁ ਕੜਛੀ ਦੇ ਹਿਸਾਬ ਨਾਲ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਜਦੋਂ ਗਰਮ ਹੋ ਗਿਆ, ਉਸ ਤੋਂ ਬਾਅਦ ਹੀ ਆਪਾਂ ਤੜਕਾ ਲਾਵਾਂਗੇ। ਕੱਚੇ ਤੇਲ ਵਿੱਚ ਤੜਕਾ ਨਹੀਂ ਲਾਉਂਦੇ, ਨਹੀਂ ਤਾਂ ਕੱਚੇ ਤੇਲ ਦੀ ਨਾ ਸਮੈਲ ਆਉਂਦੀ ਰਹਿੰਦੀ ਆ। ਹਾਂਜੀ, ਤੇਲ ਗਰਮ ਹੋ ਗਿਆ, ਇੱਕ ਪਾ ਦਾਂਗੇ ਆਪਾਂ ਤੇਜ਼ ਪੱਤਾ, ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਧਨੀਆ। ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀਗਾ, ਸਬਜ਼ੀ ਦੇ ਵਿੱਚ ਬਹੁਤ ਵਧੀਆ ਫਲੇਵਰ ਆਉਂਦਾ ਗਾ। ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ। ਤੇ ਗੈਸ ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਸਲੋ ਕਰ ਲਿਆ, ਕਿਉਂਕਿ ਆਪਾਂ ਨਾ ਤੜਕਾ ਨਾ ਮੱਚ ਜੇ, ਇਸ ਕਰਕੇ ਆਪਾਂ ਥੋੜ੍ਹਾ ਸਲੋ ਕੀਤਾ ਹੈਗਾ। ਹੁਣ ਵਧੀਆ ਜਿਹਾ ਆਪਾਂ ਇਹਨਾਂ ਨੂੰ ਭੁੰਨ ਲਿਆ ਗਾ। ਹੁਣ ਜਿਹੜਾ ਆਪਾਂ ਸਾਰਾ ਸਮਾਨ ਪੀਸ ਕੇ ਰੱਖਿਆ ਗਾ, ਉਹ ਆਪਾਂ ਹੁਣ ਪਾ ਦਾਂਗੇ। ਕੜਛੀ ਦੇ ਨਾਲ ਕੱਢ ਲੈਣੀ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲਾਂਗੇ। ਗੈਸ ਨੂੰ ਆਪਾਂ ਤੇਜ਼ ਕਰ ਲਿਆ ਗਾ। ਇਹਨਾਂ ਦਿਨਾਂ 'ਚ ਨਾ ਕਈ ਵਾਰ ਵੀ ਮਟਰਾਂ ਦੀ ਸਬਜ਼ੀ ਸਵਾਦ ਨਹੀਂ ਬਣਦੀ ਹੁੰਦੀ ਕਿ ਕਿਉਂਕਿ ਕਈ ਵਾਰ ਕੱਚੇ ਪੱਕੇ ਮਟਰ ਜਿਹੇ ਆਉਂਦੇ ਹੁੰਦੇ ਆ। ਤੇ ਪਰ ਅੱਜ ਜਿਹੜੇ ਤਰੀਕੇ ਨਾਲ ਆਪਾਂ ਇਹ ਮਟਰਾਂ ਦੀ ਸਬਜ਼ੀ ਬਣਾਵਾਂਗੇ ਨਾ, ਤੇ ਬਹੁਤ ਜ਼ਿਆਦਾ ਸਵਾਦ ਬਣਦੀ ਆ। ਅੱਜ ਆਪਾਂ ਇਹ ਇਕੱਲੇ ਮਟਰਾਂ ਦੀ ਸਬਜ਼ੀ ਬਣਾਉਣ ਲੱਗੇ ਆ।
ਮਟਰਾਂ ਦੀ ਸਬਜ਼ੀ ਤਾਂ ਵੈਸੇ ਸਵਾਦ ਤਾਂ ਬਣਦੀ ਹੈਗੀ ਆ, ਪਰ ਨਾ ਜਦੋਂ ਰੁੱਤ ਜਿਹੀ ਜਾ ਵੜਦੀ ਨਾ ਸਬਜ਼ੀ ਦੀ, ਹੁਣ ਹਰੀਆਂ ਭਰੀਆਂ ਸਬਜ਼ੀਆਂ ਦੀ ਰੁੱਤ ਜਿਹੀ ਜਾਂਦੀ ਪਈ ਹੈਗੀ ਆ, ਅਤੇ ਹੁਣ ਫਿਰ ਗਰਮੀ ਦੀਆਂ ਸਬਜ਼ੀਆਂ ਖਾਣ ਨੂੰ ਜੀਅ ਕਰਦਾ ਹੁੰਦਾ ਹੈਗਾ ਅਤੇ ਇਹਨਾਂ ਸਬਜ਼ੀਆਂ ਨੂੰ ਆਪਣਾ ਮਨ ਜਿਹਾ ਨਹੀਂ ਕਰਦਾ ਹੈਗਾ। ਪਰ ਅੱਜ ਆਪਾਂ ਹੁਣ ਇਹ ਸਬਜ਼ੀ ਬਹੁਤ ਹੀ ਵਧੀਆ ਬਣਾਵਾਂਗੇ ਅਤੇ ਜਿਹੜੀ ਆਪਾਂ ਇਹ ਗਰੇਵੀ ਬਣਾਵਾਂਗੇ ਬਹੁਤ ਜ਼ਿਆਦਾ ਸਵਾਦ ਬਣੂਗੀ। ਹੁਣ ਦੋ ਤਿੰਨ ਮਿੰਟ ਵਾਸਤੇ ਇਹਨੂੰ ਭੁੰਨ ਲਾਂਗੇ। ਤੜਕੇ ਨੂੰ ਮੈਂ ਦੋ ਤਿੰਨ ਮਿੰਟ ਵਾਸਤੇ ਭੁੰਨ ਲਿਆ ਗਾ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ ਅਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਚਮਚਾ ਲਾਲ ਮਿਰਚਾਂ ਦਾ, ਕਿਉਂਕਿ ਮੈਂ ਹਰੀਆਂ ਮਿਰਚਾਂ ਤਿੰਨ ਐਡ ਕੀਤੀਆਂ। ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ। ਹੁਣ ਇਹਨਾਂ ਨੂੰ ਆਪਾਂ ਮਿਲਾ ਲੈਂਦੇ ਹਾਂ। ਹੁਣ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਿਆ ਗਾ। ਇੱਕ ਚਮਚ ਪਾ ਦਿੰਦੇ ਆਪਾਂ ਵੇਸਣ। ਵੇਸਣ ਨੂੰ ਵੀ ਆਪਾਂ ਚੰਗੀ ਤਰ੍ਹਾਂ ਹੁਣ ਗਰੇਵੀ ਦੇ ਵਿੱਚ ਮਿਲਾ ਲੈਂਦੇ ਹਾਂ। ਹੁਣ ਦੋ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਭੁੰਨ ਲਾਂਗੇ, ਨਾਲੇ ਤਾਂ ਮਸਾਲਾ ਵਧੀਆ ਭੁੰਨਿਆ ਜਾਊਗਾ, ਨਾਲੇ ਜਿਹੜੇ ਵੇਸਣ ਪਾਇਆ ਗਾ ਉਹ ਵਧੀਆ ਭੁੰਨਿਆ ਜਾਊਗਾ। ਦੋ ਕੁ ਮਿੰਟ ਵਾਸਤੇ ਮਸਾਲਿਆਂ ਨੂੰ ਅਤੇ ਵੇਸਣ ਨੂੰ ਵੀ ਆਪਾਂ ਵਧੀਆ ਜਿਹਾ ਤੜਕੇ ਦੇ ਵਿੱਚ ਭੁੰਨ ਲਿਆ ਗਾ। ਹੁਣ ਆਪਾਂ ਜਿਹਦੇ ਵਿੱਚ ਪਿਆਜ਼ ਟਮਾਟਰ ਮਿਕਸ ਕੀਤੇ ਸੀ, ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲੈਂਦੇ ਹਾਂ। ਥੋੜ੍ਹਾ ਬਹੁਤਾ ਪੇਸਟ ਲੱਗਿਆ ਹੈਗਾ, ਉਹ ਆਪਾਂ ਗਰੇਵੀ ਦੇ ਵਿੱਚ ਪਾ ਦਿੰਦੇ ਹਾਂ। ਹੁਣ ਆਪਾਂ ਪਾਣੀ ਪਾ ਲਾਂਗੇ। ਮੈਂ ਨਾ ਪੌਣਾ ਕੁ ਕੱਪ ਪਾਣੀ ਦਾ ਪਾਇਆ ਗਾ। ਆਪਾਂ ਉਸੇ ਹਿਸਾਬ ਨਾਲ ਗਰੇ ਗਰੇਵੀ ਰੱਖਣੀ, ਜੇ ਜ਼ਿਆਦਾ ਗਰੇਵੀ ਰੱਖਣੀ ਹੋਵੇ ਤਾਂ ਆਪਾਂ ਜ਼ਿਆਦਾ ਪਾਣੀ ਵੀ ਐਡ ਕਰ ਸਕਦੇ ਹਾਂ। ਮੇਰੇ ਕੋਲੇ ਜਿੰਨੇ ਕੁ ਮਟਰ ਸੀਗੇ ਜਾਂ ਮੈਂ ਜਿੰਨੀ ਕੁ ਗਰੇਵੀ ਪਤਲੀ ਜਾਂ ਸੰਘਣੀ, ਉਸੇ ਹਿਸਾਬ ਨਾਲ ਮੈਂ ਪਾਣੀ ਪਾਇਆ ਗਾ। ਤੁਸੀਂ ਆਪਦੇ ਹਿਸਾਬ ਨਾਲ ਪਾਣੀ ਪਾ ਲੈਣਾ ਗਾ। ਹੁਣ ਚੰਗੀ ਤਰ੍ਹਾਂ ਆਪਾਂ ਪਹਿਲਾਂ ਨਾ ਮਿਲਾ ਲੈਂਦੇ ਹਾਂ। ਹਾਂਜੀ, ਚੰਗੀ ਤਰ੍ਹਾਂ ਆਪਾਂ ਪਾਣੀ ਵੀ ਹੁਣ ਗਰੇਵੀ ਦੇ ਵਿੱਚ ਮਿਲਾ ਲਿਆ ਗਾ। ਇਹ ਹੁਣ ਆਪਾਂ ਦੋ ਮਿੰਟ ਵਾਸਤੇ ਢੱਕ ਦਾਂਗੇ। ਜਦੋਂ ਥੋੜ੍ਹਾ ਜਿਹਾ ਹਲਕਾ ਜਿਹਾ ਉਬਾਲ ਆ ਗਿਆ ਨਾ, ਉਦੋਂ ਤੱਕ ਆਪਾਂ ਵੇਟ ਕਰਾਂਗੇ। ਹਾਂਜੀ, ਗਰੇਵੀ ਨੂੰ ਹਲਕਾ ਜਿਹਾ ਉਬਾਲ ਆ ਗਿਆ ਅਤੇ ਹੁਣ ਆਪਾਂ ਪਾ ਦਾਂਗੇ ਇੱਕ ਕੌਲੀ ਹਰੇ ਮਟਰ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਲੈਂਦੇ ਹਾਂ। ਹੁਣ ਚੰਗੀ ਤਰ੍ਹਾਂ ਆਪਾਂ ਗਰੇਵੀ ਦੇ ਵਿੱਚ ਮਟਰਾਂ ਨੂੰ ਵੀ ਮਿਲਾ ਲਿਆ ਗਾ। ਹੁਣ ਆਪਾਂ ਪੰਜ ਮਿੰਟ ਵਾਸਤੇ ਢੱਕ ਕੇ ਰੱਖ ਦਿੰਨੇ ਆ ਅਤੇ ਗੈਸ ਨੂੰ ਆਪਾਂ ਕਰ ਦਾਂਗੇ ਥੋੜ੍ਹਾ ਜਿਹਾ ਮੀਡੀਅਮ ਤੇ। ਹਾਂਜੀ, ਪੰਜ ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਸੇਕ ਲਵਾ ਲਿਆ ਗਾ ਅਤੇ ਇੱਕ ਵਾਰੀ ਆਪਾਂ ਕੜਛੀ ਮਾਰ ਦਿੰਦੇ ਹਾਂ ਸਬਜ਼ੀ 'ਚ। ਦੇਖੋ, ਬਣੀ ਜਾਂਦੀ ਨਾ ਸਬਜ਼ੀ ਬਹੁਤ ਵਧੀਆ, ਕਿੰਨੀ ਗਾੜ੍ਹੀ ਬਣੀ ਹੈਗੀ ਆ ਗਰੇਵੀ। ਇਸ ਤਰੀਕੇ ਨਾਲ ਬਹੁਤ ਹੀ ਗਾੜ੍ਹੀ ਬਣਦੀ। ਨਾ ਇਹਦੇ ਵਿੱਚ ਕੋਈ ਆਪਾਂ ਦਹੀਂ ਐਡ ਕੀਤੀ ਹੈ, ਨਾ ਹੀ ਇਹਦੇ ਵਿੱਚ ਕੋਈ ਆਪਾਂ ਮਲਾਈ ਐਡ ਕੀਤੀ ਹੈਗੀ ਆ, ਨਾ ਹੀ ਕੋਈ ਕਰੀਮ ਐਡ ਕੀਤੀ ਹੈਗੀ ਆ, ਫਿਰ ਵੀ ਕਿੰਨੀ ਗਾੜ੍ਹੀ ਜਿਹੜੀ ਇਹ ਗਰੇਵੀ ਬਣੀ ਹੈਗੀ ਆ। ਅਤੇ ਹੁਣ ਆਪਾਂ ਪਾ ਦਾਂਗੇ ਅੱਧਾ ਕੁ ਚਮਚ ਗਰਮ ਮਸਾਲਾ ਤੇ ਕੱਟਿਆ ਹਰਾ ਧਨੀਆ ਪਾ ਦਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਲੈਂਦੇ ਹਾਂ ਸਬਜ਼ੀ ਦੇ ਵਿੱਚ। ਇੱਕ ਬਣੀ ਆ ਨਾ, ਜਿਵੇਂ ਆਪਾਂ ਢਾਬੇ ਤੇ ਸਬਜ਼ੀਆਂ ਦੇਖਦੇ ਨਾ, ਮਟਰ ਪਨੀਰ ਹੋਇਆ ਜਾਂ ਮਟਰਾਂ ਦੀ ਸਬਜ਼ੀ ਹੋਈ ਹੈ ਨਾ, ਸਬਜ਼ੀਆਂ ਜਦੋਂ ਆਪਾਂ ਦੇਖਦੇ ਹਾਂ ਤੇ ਕਿੰਨੀਆਂ ਵਧੀਆ ਜਿਹੜੀ ਗ੍ਰੇਵੀ ਹੁੰਦੀ ਹੈਗੀ ਆ, ਸੇਮ ਹੀ ਜਿਹੜੀ ਗ੍ਰੇਵੀ ਉਸੇ ਤਰੀਕੇ ਦੀ ਬਣੀ ਹੈਗੀ ਹੈ, ਗਾੜ੍ਹੀ ਗਾੜ੍ਹੀ। ਹੁਣ ਆਪਾਂ ਦੋ ਮਿੰਟ ਵਾਸਤੇ ਸੇਕ ਹੋਰ ਲਵਾ ਲੈਂਦੇ ਹਾਂ। ਹਾਂਜੀ, ਸਬਜ਼ੀ ਨੂੰ ਆਪਾਂ ਦੋ ਮਿੰਟ ਵਾਸਤੇ ਸੇਕ ਹੋਰ ਲਵਾ ਲਿਆ ਗਾ। ਦੇਖੋ ਕਿੰਨੀ ਵਧੀਆ ਸਬਜ਼ੀ ਬਣ ਗਈ ਹੈ ਨਾ, ਬਹੁਤ ਵਧੀਆ ਗ੍ਰੇਵੀ ਵਾਲੀ ਹਰੇ ਮਟਰਾਂ ਦੀ ਸਬਜ਼ੀ ਬਣ ਕੇ ਹੋ ਗਈ ਆ ਤਿਆਰ। ਹੁਣ ਗੈਸ ਕਰ ਦਿੰਦੇ ਆਪਾਂ ਬੰਦ। ਹੁਣ ਆਪਾਂ ਸਬਜ਼ੀ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਬਹੁਤ ਵਧੀਆ ਬਣੀ ਹੈਗੀ ਹੈ ਸਬਜ਼ੀ। ਤਰੀਕਾ ਵੀ ਆਪਾਂ ਬਹੁਤ ਵਧੀਆ ਦੱਸਿਆ ਗਾ ਸਬਜ਼ੀ ਬਣਾਉਣ ਦਾ। ਹਾਂਜੀ, ਹੁਣ ਆਪਾਂ ਤੁਹਾਨੂੰ ਨਾ ਥੋੜ੍ਹਾ ਟੇਸਟ ਵੀ ਕਰਕੇ ਦਿਖਾਵਾਂਗੇ ਸਬਜ਼ੀ ਆਪਣੀ ਕਿਸ ਤਰ੍ਹਾਂ ਦੀ ਬਣੀ ਹੈਗੀ ਆ। ਥੋੜ੍ਹੀ ਗਰਮ ਹੈਗੀ ਆ, ਥੋੜ੍ਹੀ ਠਾਰ ਕੇ ਖਾਣੀ ਪਊਗੀ। ਹਾਂਜੀ, ਸਬਜ਼ੀ ਬਹੁਤ ਸਵਾਦ ਬਣੀ ਹੈਗੀ ਆ। ਤਰੀਕਾ ਵੀ ਆਪਾਂ ਬਹੁਤ ਸੌਖਾ ਦੱਸਿਆ ਹੈਗਾ ਸਬਜ਼ੀ ਬਣਾਉਣ ਦਾ। ਤੁਸੀਂ ਇਹ ਸਬਜ਼ੀ ਨੂੰ ਪੂਰੀ ਦੇ ਨਾਲ ਖਾਇਓ, ਚਾਹੇ ਤੁਸੀਂ ਪਰੌਂਠਿਆਂ ਦੇ ਨਾਲ ਖਾਇਓ, ਸਬਜ਼ੀ ਬਹੁਤ ਸਵਾਦ ਬਣਦੀ ਹੈਗੀ ਹੈ। ਤੁਹਾਨੂੰ ਰੈਸਟੋਰੈਂਟ ਵਿੱਚ ਜਾਂ ਤੁਹਾਨੂੰ ਢਾਬੇ 'ਤੇ ਜਾਣ ਦੀ ਲੋੜ ਹੀ ਨਹੀਂ। ਤੁਸੀਂ ਸੀਜ਼ਨ 'ਚ ਬਣਾਓ ਮਟਰਾਂ ਦੀ ਸਬਜ਼ੀ, ਤੁਸੀਂ ਬਿਨਾਂ ਸੀਜ਼ਨ ਤੋਂ ਬਣਾਓ ਮਟਰਾਂ ਦੀ ਸਬਜ਼ੀ, ਬਹੁਤ ਹੀ ਜ਼ਿਆਦਾ ਇਹ ਸਵਾਦ ਬਣੂਗੀ। ਹਾਂਜੀ, ਰੈਸਪੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਆ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। ਧੰਨਵਾਦ। ਹਾਂਜੀ, ਸਬਜ਼ੀ ਬਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆਪਾਂ ਨਵੀਂ ਰੈਸਪੀ ਨਾਲ।